ਬਾਈ ਸਤਿ ਸ੍ਰੀ ਅਕਾਲ। ਇਹ ਐਕਟਿਵਾ ਸਕੂਟਰੀ ਆ, Pleasure ਸਕੂਟਰੀ ਹੈ ਤੇ ਇਹਦਾ ਪਿਸਟਨ ਵਿੱਚ ਜਾਮ ਹੋ ਗਿਆ ਸੀ। ਆਹ ਪੁਰਾਣਾ ਪਿਸਟਨ ਆ। ਇੱਕ ਨਾ ਆਹ ਇਹਦੇ ਨਾਲ ਝਿਰੀਆਂ ਪੈ ਜਾਂਦੀਆਂ, ਸੀਜ਼ ਹੋ ਕੇ ਜਦੋਂ ਮੋਬਿਲ ਵਾਲਾ ਪੰਪ ਛੱਡ ਦੇ ਕੰਮ, ਆਹ ਪਿਸਟਨ ਵਿੱਚ ਨਾ ਜਾਮ ਹੋ ਜਾਂਦਾ। ਪੁਰਾਣਾ ਪਿਸਟਨ ਆ, ਐਂ ਜਾਮ ਹੋਇਆ ਵਾ ਸੀ। ਆਹ ਝਿਰੀਆਂ ਨਾਲ ਇਹ ਰਾਡ ਨਾ ਜਾਮ ਹੋ ਜਾਂਦੀ ਹੈ ਪਿਸਟਨ। ਆਹ ਪੁਰਾਣਾ ਪਿਸਟਨ ਆਹ, ਆਪਾਂ ਲਿਆਂਦਾ ਨਵਾਂ ਪਿਸਟਨ ਤੇ ਰਾਡ ਆਹ ਸੀ, ਰਾਡ ਨਵੀਂ। ਤੇ ਇਹ ਨਾ ਵਿੱਚ ਜਾਮ ਹੋ ਜਾਂਦੀ, ਫਿਰ ਆਪਾਂ ਨੂੰ ਸਾਰੀ ਕਰੈਂਕ ਕੱਢਣੀ ਪੈਂਦੀ ਹੈ ਬਾਹਰ। ਤੇ ਸੌਖਾ ਤਰੀਕਾ ਕੀ, ਆਪਾਂ ਡਰਿੱਲ ਲਓ ਜਾਂ ਗੋਲ ਰੇਤੀ, ਸਸਤਾ ਸਾਰਿਆਂ ਨਾਲੋਂ ਵਧੀਆ। ਉਹਦੇ ਨਾਲ ਜਿਹੜੀਆਂ ਇਹਦੀਆਂ ਝਿਰੀਆਂ ਪਈਆਂ, ਮੈਂ ਦਿਖਾਈ ਤੈਨੂੰ, ਵਿੱਚ ਝਿਰੀਆਂ ਪੈ ਜਾਂਦੀਆਂ ਇਹਦੇ, ਉਹ ਇਹਦੇ ਨਾਲ ਰੇਤੀ ਨਾਲ ਐਂ ਕਰ ਦਿਓ, ਠੀਕ ਹੈ ਨਾ। ਜੇ ਨਹੀਂ ਆਪਣੇ ਕੋਲ ਰੇਤੀ ਹੈਗੀ ਤਾਂ ਡਰਿੱਲ ਲਿਓ, ਡਰਿੱਲ ਦੇ ਮੂਹਰੇ ਇੱਕ ਹੁੰਦੀ ਗਿੱਟੀ ਜੀ, ਪਥਰੀ ਹੁੰਦੀ ਹੈ, ਪਥਰੀ ਨਾਲ ਨਾ ਇਹਦੇ ਇੱਦਾਂ ਵਿੱਚ ਇਹਦੇ ਉਹ ਕਰ ਦਿਓ, ਸਹੀ ਬਣਾ ਦਿਓ ਝਿਰੀ ਇਹਦੀ, ਕਿਉਂਕਿ ਨਹੀਂ ਕਰੈਂਕ ਪੱਟਣੀ ਪੈਂਦੀ ਹੈ, ਫਿਰ ਬਾਹਲਾ ਖਰਚਾ ਆ ਜਾਂਦਾ। ਜੇ ਘੱਟ ਪੈਸਿਆਂ 'ਚ ਸਾਰਨਾ ਤਾਂ ਇਹ ਤਰੀਕਾ ਸੌਖਾ ਸਾਰਿਆਂ ਨਾਲੋਂ ਵਧੀਆ। ਗਾਹਕ ਅਗਲਾ ਕਹਿੰਦਾ ਵੀ ਘੱਟ ਪੈਸਿਆਂ ਦਾ ਸਾਰਨਾ, ਤਾਂ ਕਰਕੇ ਘੱਟ ਪੈਸਿਆਂ 'ਚ ਇਹ ਰਾਡ ਜਾਮ ਹੋ ਜਾਂਦੀ, ਫਿਰ ਕਰੈਂਕ ਦਾ ਕੰਮ ਕਰਾਉਣਾ ਪੈਂਦਾ, ਫੇਰ ਜਾ ਕੇ ਕਿਤੇ ਚੱਲਦਾ ਜੀ ਕੰਮ। ਹੁਣ ਇਹ ਰਾਡ ਐਂ ਪੈਂਦੀ ਕਰ ਲਾਂਗੇ ਪੈਨ ਆਪਾਂ, ਥੋੜ੍ਹੀ ਟਾਈਟ ਆ, ਥੋੜ੍ਹਾ ਜਿਹਾ ਹੋਰ ਰਗੜਦੇ ਇਹਨੂੰ, ਫਿਰ ਸਹੀ ਪੈਣ ਲੱਗ ਜੂ ਪੈਨ ਇਹ। ਬਹੁਤ ਵਧੀਆ ਤਰੀਕਾ ਜੀ, ਨਾਲੇ ਗਾਹਕ ਦਾ ਫਾਇਦਾ ਹੋ ਜਾਂਦਾ ਤੇ ਨਾਲੇ ਮਿਸਤਰੀ ਦਾ ਬਚਤ ਰਹਿ ਜਾਂਦੀ ਆ, ਕਰੈਂਕ ਕਰੂੰਕ ਦੀ ਕਰਾਉਣ ਦੀ ਲੋੜ ਪੈਂਦੀ ਬਾਹਲੀ। ਇੱਦਾਂ ਪੈਨ ਨੂੰ ਟਾਈਟ ਰੱਖੋ, ਬਾਹਲੀ ਵੀ ਨਾ ਉਹ ਕਰ ਦਿਓ, ਇਹਨੂੰ ਹਿਸਾਬ ਨਾਲ ਰੱਖੋ। ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।